ਸਾਡੇ ਏਸੀਪੀ ਸਾਹਿਬ ਹਲਕਾ ਈਸਟ ਤੋਂ ਸੁਮਿਤ ਸੂਦ ਜੀ ਔਰ ਕੌਂਸਲਰ ਸਾਹਿਬ ਬੈਠੇ ਨੇ, ਵਿਨੋਦ ਚੌਧਰੀ ਜੀ, ਇਹਨਾਂ ਦੇ ਧਰਮ ਪਤਨੀ ਭੈਣ ਛੋਟੀ ਦੀਪਾ ਚੌਧਰੀ ਜੀ ਕੌਂਸਲਰ ਨੇ, ਰਾਜ ਗਰੇਵਾਲ ਜੀ, ਗੁਰਨਾਮ ਗਾਮਾ ਜੀ ਔਰ ਗੱਗੀ ਗੱਗੀ ਸ਼ਰਮਾ ਜੀ, ਅਮਰੀਕ ਸਿੰਘ ਔਰ ਅਸ਼ਵਨੀ ਸ਼ਰਮਾ ਜੀ, ਗੋਪੀ ਜੀ ਕੌਂਸਲਰ, ਸਾਰੇ ਸਾਥੀ ਤੁਸੀਂ ਖੜੇ ਹੋ, ਸਾਰੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਕਿ ਉਹ ਅੱਜ ਪੰਜ ਕੁ ਦਿਨ ਪਹਿਲਾਂ ਆਪਾਂ ਇਹ ਮੁਹਿੰਮ ਸ਼ੁਰੂ ਕੀਤੀ ਸੀ ਇੱਥੇ, ਜੋ ਤੁਸੀਂ ਅਖਬਾਰਾਂ ਵਾਲਿਆਂ ਦਾ ਵੀ ਧੰਨਵਾਦ ਕਰਦਾ, ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਆ ਕੇ ਸਟਿੰਗ ਆਪਰੇਸ਼ਨ ਕੀਤੇ। ਔਰ ਕਿਉਂਕਿ ਮੀਡੀਆ ਜਿਹੜਾ ਚੌਥਾ ਥੰਮ੍ਹ ਹੈ ਲੋਕਤੰਤਰ ਦਾ, ਔਰ ਇਹਨਾਂ ਨੇ ਦੱਸਿਆ ਤੇ ਤੁਸੀਂ ਵੀ ਸਾਰਾ ਦੱਸਿਆ ਵੀ ਇੱਥੇ ਬਾਹਰੋਂ ਆ ਕੇ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਹੁੰਦੀ ਆ ਤੇ ਨਸ਼ਾ ਵੇਚਣ ਆਉਂਦੇ ਆਉਂਦੇ ਨੇ। ਔਰ ਪੰਜ ਕੁ ਦਿਨ ਤੋਂ ਪਹਿਲਾਂ ਜਿਹੜੇ ਆਪਣੇ ਸਾਥੀਆਂ ਨੇ ਸਾਰੇ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਿਹੜੇ ਇੱਕ ਮੁਹਿੰਮ ਚਲਾਈ ਆ ਤੇ ਬਹੁਤ ਵੱਡਾ ਸਮਝ ਲਓ ਕਹਿ ਸਕਦੇ ਆ ਤੁਸੀਂ ਤੁਹਾਡੇ ਵੱਲੋਂ ਹੁੰਗਾਰਾ ਮਿਲਿਆ। ਔਰ ਅੱਜ ਪੰਜਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਅੱਗੇ ਵੱਡੀ ਪੱਧਰ ਤੇ ਇੱਥੇ ਨਸ਼ਾ ਵਿਕਦਾ ਸੀ, ਅੱਜ ਇੱਥੇ ਖਤਮ ਹੋ ਗਿਆ, ਬੰਦ ਹੋਇਆ ਵਾ। ਇਹ ਤੁਹਾਡੇ ਸਾਥ ਨਾਲ ਹੋਇਆ ਸਾਰੇ ਦੇ ਨਾਲ। ਤੁਸੀਂ ਸਾਰੇ ਹੀ ਭਰਾ ਖੜੇ ਹੋ ਛੋਟੇ ਵੱਡੇ, ਔਰ ਤੁਹਾਡੇ ਸਾਥ ਨਹੀਂ ਹੋ ਸਕਦਾ, ਕਿਉਂਕਿ ਇਕੱਲਾ ਕੋਈ ਵੀ ਕੁਝ ਨਹੀਂ ਕਰ ਸਕਦਾ, ਚਾਹੇ ਸਰਕਾਰ ਆ, ਚਾਹੇ ਪੁਲਿਸ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਕੋਈ ਮੰਤਰੀ ਆ, ਚਾਹੇ ਐਮਐਲਏ, ਚਾਹੇ ਕੌਂਸਲਰ ਹੈ, ਇਕੱਲਾ ਨਹੀਂ ਕੋਈ ਕੁਝ ਸਕਦਾ। ਤੁਹਾਡੇ ਸਾਰੇ ਹਰ ਆਮ ਆਦਮੀ ਦਾ ਸਾਥ ਹੋਊਗਾ ਤਾਂ ਹੀ ਆਪਾਂ ਸੇ ਠੀਕ ਕਰ ਸਕਾਂਗੇ ਸਾਰਾ ਕੁਝ। ਚਾਹੇ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਆ, ਚਾਹੇ ਮੁੜ ਕੇ ਸੁਧਾਰ ਦੀ ਗੱਲ ਕਰਦੇ ਆ, ਔਰ ਚਾਹੇ ਸਾਫ਼ ਸਫਾਈ ਦੀ ਗੱਲ ਕਰਦੇ ਆ, ਤੇ ਸਾਰੇ ਇਕੱਠੇ ਹੋ ਕੇ ਲੱਗਾਂਗੇ ਤਾਂ ਹੀ ਹੋ ਸਕੂਗਾ। ਤੁਸੀਂ ਸਾਰੇ ਜਾਣਦੇ ਹੋ ਪਿਛਲੀਆਂ ਸਰਕਾਰਾਂ ਨੇ ਔਰ ਆਪਣੀ ਆਮ ਆਦਮੀ ਪਾਰਟੀ ਸਰਕਾਰ ਆਈ ਤਾਂ ਸਾਢੇ ਤਿੰਨ ਸਾਲ ਹੋਏ ਨੇ, ਤੇ ਜਿਹੜਾ ਨਸ਼ਾ ਵੇਚਣ ਲੱਗਿਆ, ਨਸ਼ੇ ਦਾ ਮਤਲਬ ਕਿ ਸ਼ੁਰੂਆਤ ਹੋਈ ਆ, ਕਿੱਥੋਂ ਹੋਈ ਆ, ਕਿਹੜੀਆਂ ਸਰਕਾਰਾਂ ਨੇ ਕੀਤੀ ਆ, ਉਸ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਸਰਕਾਰਾਂ ਸੀਗੀਆਂ, ਤੇ ਆਪਾਂ ਉਸ ਵਿੱਚ ਨਹੀਂ ਜਾਂਦੇ। ਪਰ ਆਪਾਂ ਇਹ ਤਹੱਈਆ ਕੀਤਾ ਵੀ ਇਸ ਨੂੰ ਹੁਣ ਖਤਮ ਕਰਨਾ ਵਾ ਔਰ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋਣਾ। ਇੱਕ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਤੁਹਾਡਾ ਧੰਨਵਾਦ ਵੀ ਕਰਨਾ ਚਾਹੁੰਦਾ, ਤੁਸੀਂ ਸਾਥ ਦਿੱਤਾ ਵਾ। ਇੱਕ ਬੇਨਤੀ ਵੀ ਕਰਨੀ ਚਾਹੁੰਦਾ, ਜਿਹੜਾ ਵੀ ਇੱਥੇ ਕੋਈ ਨਸ਼ਾ ਵੇਚਦਾ ਤੇ ਉਹਨੂੰ ਜਾ ਕੇ ਕਹਿ ਦਿਓ ਤੇ ਇੱਥੋਂ ਜਾਂ ਤਾਂ ਨਸ਼ਾ ਬੰਦ ਕਰ ਲਾ ਤੇ ਜਾਂ ਇੱਥੋਂ ਦਫਾ ਹੋ ਜਾ, ਪਰ ਨਹੀਂ ਤਾਂ ਉਹਦਾ ਮਕਾਨ ਵੀ ਨਹੀਂ ਬਚਣਾ, ਕਿਉਂਕਿ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਤੇ ਉਹਨਾਂ ਦਾ ਮਿਸ਼ਨ ਹੈ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾ ਕੇ ਵੀ ਇਹ ਜਿਹੜਾ ਕਲੰਕ ਲੱਗਿਆ ਆਪਣੇ ਤੇ ਪੰਜਾਬ ਦੇ ਉੱਤੇ, ਜਿਹੜਾ ਰੰਗਲਾ ਪੰਜਾਬ ਕਿਹਾ ਜਾਂਦਾ ਸੀ, ਜਿਹੜਾ ਕਬੱਡੀਆਂ ਵਾਲਾ ਪੰਜਾਬ ਕਿਹਾ ਜਾਂਦਾ ਸੀ, ਖਿਡਾਰੀਆਂ ਵਾਲਾ ਪੰਜਾਬ ਕਿਹਾ, ਹਾਕੀ ਵਾਲਾ ਪੰਜਾਬ ਕਿਹਾ ਜਾਂਦਾ ਸੀਗਾ, ਉਸ ਪੰਜਾਬ ਤੇ ਬੇਈਮਾਨ ਲੋਕਾਂ ਨੇ ਪਿਛਲਿਆਂ ਨੇ ਉੜਦੇ ਪੰਜਾਬ ਦੀਆਂ ਫਿਲਮਾਂ ਬਣਾਤੀਆਂ। ਤੇ ਇਹ ਜਿਹੜਾ ਕਲੰਕ ਆ ਇਹ ਧੋਣਾ ਆਪਾਂ ਇਕੱਠੇ ਹੋ ਕੇ। ਤੁਹਾਨੂੰ ਸਾਰਿਆਂ ਨੂੰ ਸਾਥ ਦੇਣਾ, ਤੁਹਾਡਾ ਧੰਨਵਾਦ ਵੀ ਕਰਦਾ ਤੇ ਬੇਨਤੀ ਕਰਦਾ ਤੁਸੀਂ ਇਕੱਠੇ ਹੋ ਕੇ ਲੱਗੋ, ਨਹੀਂ ਤਾਂ ਦੇਖੋ ਛੋਟੇ ਬੱਚੇ ਨੇ ਆਪਣੇ, ਜਿਵੇਂ ਸੂਦ ਸਾਹਿਬ ਕਹਿ ਕੇ ਹਟੇ ਨਾ, ਆ ਛੋਟੇ ਬੱਚਿਆਂ ਵਾਸਤੇ ਆਪਾਂ ਕਈ ਵਾਰੀ ਰੁੱਖੀ ਮਿੱਸੀ ਵੀ ਖਾਂਦੇ ਆ, ਕਿਉਂਕਿ ਤਾਂ ਕਿ ਇਹਨਾਂ ਦਾ ਮਤਲਬ ਕਿ ਇਹਨਾਂ ਨੂੰ ਆਪਾਂ ਕੁਛ ਨਾ ਕੁਛ ਜੋੜ ਜਾਵੇ, ਇਹਨਾਂ ਦਾ ਮਕਾਨ ਬਣ ਜਾਵੇ, ਇਹਨਾਂ ਨੂੰ ਵਧੀਆ ਖਾਣਾ ਲਿਆ ਕੇ ਦੇ ਦਈਏ, ਇਹਨਾਂ ਨੂੰ ਵਧੀਆ ਕੱਪੜੇ ਲਿਆ ਕੇ ਦੇ ਦਈਏ, ਕਰਦੇ ਆ ਨਾ। ਪਰ ਜੇ ਇਹ ਆਪਣੇ ਬੱਚੇ ਅੱਜ ਕਿ ਆਪਾਂ ਨੌ ਰੋਕਿਆ, ਕੱਲ ਨੂੰ ਇਹ ਬੱਚੇ ਵੀ ਨਸ਼ੇ ਤੇ ਲੱਗ ਗਏ ਤੇ ਆਪਣੇ ਪੱਲੇ ਕੁਛ ਨਹੀਂ ਰਹਿਣਾ। ਇਹ ਨਸ਼ੇ ਬਲਕਿ ਨਸ਼ੇ ਦੇ ਵਿੱਚ ਗੁਲਤਾਨ ਹੋ ਜਾਣੇ ਆ ਤੇ ਇਹ ਖਤਮ ਹੋ ਜਾਣਗੇ, ਆਪਣੀ ਭਾਵੇਂ ਕਿ ਪੰਜਾਬ ਦੀ ਜਵਾਨੀ ਖਤਮ ਹੋ ਜਾਊਗੀ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਸਾਥ ਦਿਓ ਤੇ ਉਹਨਾਂ ਨੂੰ ਵੀ ਸਮਝਾ ਦਿਓ, ਜਿਹੜਾ ਕੋਈ ਦੋ ਚਾਰ ਘਰ ਇੱਥੇ ਵੇਚਦੇ ਨੇ ਤੇ ਉਹਨਾਂ ਨੂੰ ਸਮਝਾ ਦਿਓ, ਭਾਈ ਇਹ ਨਸ਼ੇ ਵਾਲਾ ਕੰਮ ਬੰਦ ਕਰ ਦਿਓ, ਕੋਈ ਨਹੀਂ ਬਖਸ਼ਿਆ ਨਹੀਂ ਜਾਣਾ ਤੇ ਉਹਨੂੰ ਮੁੜ ਕੇ ਜੇਲ੍ਹ ਵੀ ਜਾਊਗਾ, ਉਹਦੇ ਛਿੱਤਰ ਵੀ ਪੈਣਗੇ ਤੇ ਨਾਲ ਉਹਦਾ ਮਕਾਨ ਵੀ ਮੁੜ ਕੇ ਖਤਮ ਬਚਣਾ ਨਹੀਂ ਹੈਗਾ। ਪਰ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋਣਾ। ਔਰ ਆਪਾਂ ਆਪਣੇ ਪੰਜਾਬ ਦੀ ਜਵਾਨੀ ਆ, ਛੋਟੇ ਬੱਚਿਆਂ ਨੂੰ ਬਚਾਉਣਾ ਤੇ ਹੁਣ ਤੋਂ ਹੀ ਸ਼ੁਰੂ ਕਰਨਾ ਪਊਗਾ। ਮੈਂ ਭੈਣਾਂ ਦਾ ਬਲਕਿ ਧੰਨਵਾਦ ਕਰਦਾ, ਤੁਸੀਂ ਸਾਰੇ ਹਮੇਸ਼ਾ ਸਾਥ ਦਿੰਦੇ ਹੋ ਔਰ ਡਰਨ ਦੀ ਲੋੜ ਨਹੀਂ। ਜਿਵੇਂ ਤੁਹਾਨੂੰ ਏਸੀਪੀ ਸਾਹਿਬ ਨੇ ਵੀ ਕਿਹਾ, ਕੌਂਸਲਰ ਸਾਹਿਬਾਨਾਂ ਨੇ ਵੀ ਕਿਹਾ ਵਾ ਬਈ ਕਿਸੇ ਤੋਂ ਡਰਨ ਦੀ ਲੋੜ ਨਹੀਂ। ਜਿਹੜੇ ਦਾਤ ਲਾਈ ਫਿਰਦੇ ਆ, ਕੱਲਾ ਨਸ਼ਾ ਨਹੀਂ, ਜਿਹੜੇ ਕਿਸੇ ਗੁੰਡਾਗਰਦੀ ਕਰਦੇ ਆ, ਕੋਈ ਦਾਤ ਲਾਈ ਫਿਰਦੇ ਆ, ਉਹਦੇ ਬਾਰੇ ਵੀ ਦੱਸੋ ਤੇ ਉਹਦੇ ਵੀ ਛਿੱਤਰ ਫੇਰ ਕੇ ਉਹਨੂੰ ਮੁੜ ਕੇ ਪੁਲਿਸ ਅੱਗੇ ਪੁਲਿਸ ਦੇ ਹਵਾਲੇ ਕਰੀਏ, ਤਾਂ ਕਿ ਉਹਨਾਂ ਨੂੰ ਉਹਨਾਂ ਨੂੰ ਵੀ ਮੁੜ ਕੇ ਸਬਕ ਸਿਖਾਈਏ। ਤੇ ਜਿਹੜੇ ਜਿਹੜੇ ਸਾਡੇ ਨੌਜਵਾਨਾਂ ਦੇ ਉੱਤੇ ਹਮਲੇ ਕਰਦੇ ਨੇ, ਦਿਨ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ, ਤੇ ਉਹਨਾਂ ਨੂੰ ਵੀ ਸਬਕ ਸਿਖਾਉਣਾ ਪਊਗਾ। ਪਰ ਤੁਹਾਡੇ ਸਾਥ ਤੋਂ ਬਗੈਰ ਨਹੀਂ ਹੋਣਾ, ਤੁਹਾਡੇ ਸਾਰੇ ਦੇ ਸਾਥ ਦੀ ਲੋੜ ਆ। ਔਰ ਆਓ ਇਕੱਠੇ ਹੋ ਕੇ ਆਪਾਂ ਆਪਣਾ ਕੰਮ ਕਾਰ ਕਰੀਏ, ਕਿਉਂਕਿ ਤੁਸੀਂ ਸਾਰੇ ਮਿਹਨਤਕਸ਼ ਲੋਕ ਹੋ। ਆਪਣਾ ਸਵੇਰ ਤੋਂ ਸ਼ਾਮ ਤੱਕ ਆਪਣੇ ਦਸਾਂ ਨੋਹਾਂ ਦੀ ਕਮਾਈ ਕਰਕੇ ਕੰਮ ਕਰਕੇ ਖਾਂਦੇ ਹੋ ਔਰ ਉਹ ਲੋਕ ਤੁਹਾਨੂੰ ਆ ਕੇ ਬਦਨਾਮ ਕਰਦੇ ਨੇ। ਆਮ ਇੱਥੇ ਕੀ ਹੁੰਦਾ, ਬਦਨਾਮੀ ਤੁਹਾਡੀ ਹੁੰਦੀ ਆ ਕਿਉਂਕਿ ਕੁਝ ਲੋਕ ਇਸ ਤਰ੍ਹਾਂ ਦੇ ਨੇ, ਗਲਤ ਲੋਕ ਨੇ, ਜਾਂ ਕੋਈ ਨਸ਼ਾ ਵੇਚਣ ਵਾਲੇ ਜਾਂ ਕੋਈ ਗੁੰਡਾਗਰਦੀ ਕਰਨ ਵਾਲੇ ਨੇ। ਪਰ ਬਦਨਾਮ ਤੁਸੀਂ ਕਹਿੰਦੇ, ਹਰ ਕੋਈ ਕਹਿੰਦਾ ਝੁੱਗੀਆਂ 'ਚ ਇਹ ਕੁਛ ਹੁੰਦਾ ਵਾ, ਬਦਨਾਮ ਤੁਸੀਂ ਸਾਰੇ ਹੋ ਰਹੇ ਹੋ। ਇਸ ਕਰਕੇ ਤੁਹਾਨੂੰ ਬੇਨਤੀ ਕਰਦਾ, ਆਪਾਂ ਇਕੱਠੇ ਹੋ ਕੇ ਲੱਗੀਏ, ਆਪਾਂ ਕਿਸੇ ਨੇ ਬਦਨਾਮੀ ਨਹੀਂ ਸਹਿਣੀ ਤੇ ਜਿਹੜੇ ਵੀ ਲੋਕ ਕੁਝ ਕਰਦੇ ਨੇ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਇਹ ਨਾ ਘਬਰਾਇਓ ਬਈ ਕੋਈ ਸਾਡੇ ਤੇ ਕੋਈ ਦਾਤ ਮਾਰ ਦੂਗਾ ਕੋਈ ਜਾਂ ਕੋਈ ਹੋਰ ਕੋਈ ਹਮਲਾ ਕਰ ਦੂਗਾ। ਪੁਲਿਸ ਤੁਹਾਡੇ ਨਾਲ ਖੜੇ ਆ, ਅ- ਸਾਡੇ ਕੌਂਸਲਰ ਸਾਹਿਬਾਨ ਨਾਲ ਖੜੇ ਨੇ, ਜਿਹੜੀ ਮਤਲਬ ਵਲੰਟੀਅਰ ਟੀਮ ਬਣੀ ਉਹ ਵੀ ਤੁਹਾਡੇ ਨਾਲ ਖੜੀ ਆ ਔਰ ਮੈਂ ਵੀ ਤੁਹਾਡੇ ਨਾਲ ਖੜਾ ਵਾਂ। ਕੋਈ ਘਬਰਾਉਣ ਦੀ ਲੋੜ ਨਹੀਂ। ਔਰ ਸੂਦ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਸੂਦ ਸਾਹਿਬ ਇੱਥੇ ਰੋਜ਼ ਇੱਕ ਗੇੜਾ ਰੱਖੋ ਤੇ ਔਰ ਜਿਹੜਾ ਵੀ ਬੰਦਾ ਵਾ ਤੇ ਉਹਨੂੰ ਬਖਸ਼ਣਾ ਨਹੀਂ ਹੈਗਾ। ਕੱਲ ਇੱਕ ਪੁਲਿਸ ਵਾਲਾ ਵੀ ਪਰਸੋਂ ਫੜਿਆ ਗਿਆ ਵਾ ਤੇ ਕੁਝ ਐਸੇ ਲੋਕ ਵੀ ਨੇ, ਦੇਖੋ ਖਾਕੀ ਵਰਦੀ ਜਿਹੜੇ ਪਾਈ ਆ ਪੁਲਿਸ ਵਾਲੇ ਬੈਠੇ ਨੇ ਆਪਣੇ ਕੋਲ, ਅਫਸਰ ਬੈਠੇ ਨੇ, ਇਹਦੇ ਕਰਕੇ ਅੱਜ ਇਹ ਸ਼ਾਂਤੀ ਆ। ਜੇ ਖਾਕੀ ਵਰਦੀ ਨਾ ਹੋਵੇ ਤੇ ਇੱਕ ਦੂਜੇ ਨੂੰ ਕੁੱਟ-ਕੁੱਟ ਕੇ ਮਾਰ ਲੈਣ, ਇੱਕ ਦੂਜੇ ਨੂੰ ਲੁੱਟ ਖੋਹਾਂ ਕਰ ਲੈਣ, ਤੇ ਇਹ ਖਾਕੀ ਵਰਦੀ ਕਰਕੇ ਮਤਲਬ ਕਿ ਇਹ ਸ਼ਾਂਤੀ ਹੈ। ਕੁਛ ਕੁਛ ਇਹ ਖਾਕੀ ਵਰਦੀ ਪਾ ਕੇ ਖਾਕੀ ਵਰਦੀ ਨੂੰ ਬਦਨਾਮ ਕਰਦੇ ਨੇ। ਉਹਨਾਂ ਪਾਲੀਆਂ ਭੇਡਾਂ ਨੂੰ ਵੀ ਆਪਾਂ ਜਿਹੜਾ ਕੋਈ ਆਉਂਦਾ ਉਹਦੇ ਬਾਰੇ ਵੀ ਦੱਸੋ, ਤਾਂ ਕਿ ਉਹਨਾਂ ਨੂੰ ਵੀ ਮੈਂ ਚੱਕ ਕੇ ਜੇਲ੍ਹ ਭੇਜੀਏ। ਉਹ ਜਿਹੜਾ ਕੋਈ ਗਲਤ ਕੰਮ ਕਰਦਾ, ਚਾਹੇ ਉਹ ਕੋਈ ਪੁਲਿਸ ਵਾਲਾ, ਚਾਹੇ ਕੋਈ ਉਹ ਪੋਲੀਟੀਕਲ ਆ, ਚਾਹੇ ਕੋਈ ਐਮਐਲਏ, ਚਾਹੇ ਕੌਂਸਲਰ ਹੈ, ਜਾਂ ਕੋਈ ਆਮ ਆਦਮੀ ਆ, ਉਹ ਬਰਾਬਰ ਉਹਦੇ ਕਾਨੂੰਨ ਕਾਨੂੰਨ ਦੇ ਮੁਤਾਬਕ ਉਹਨੂੰ ਬਰਾਬਰ ਸਜ਼ਾ ਮਿਲੂਗੀ।
ਇਸ ਕਰਕੇ ਜਿਹੜਾ ਵੀ ਕੋਈ ਪੁਲਿਸ ਵਾਲਾ ਆਵੇ ਜਾਂ ਇਸ ਤਰ੍ਹਾਂ ਦਾ ਕੋਈ ਕੰਮ ਕਰਦਾ ਜਾਂ ਕੋਈ ਹੋਰ ਕਰਦਾ ਤੇ ਜ਼ਰੂਰ ਦੱਸੋ ਤੇ ਅਸੀਂ ਤੁਹਾਡੇ ਨਾਲ ਖੜੇ ਆ। ਤੁਹਾਡੇ ਸਾਥ ਦੀ ਲੋੜ ਆ। ਆਪਣਾ ਵਧੀਆ ਢੰਗ ਨਾਲ ਆਪਣਾ ਮਿਹਨਤ ਕਰੋ, ਆਪਣੀ ਰੋਟੀ ਪਾਣੀ ਕਮਾਓ, ਆਪਣੇ ਬੱਚਿਆਂ ਨੂੰ ਪਾਲੋ, ਪਰ ਜਿਹੜਾ ਇਹ ਕੰਮ ਹੋਣ ਵਾਲਾ, ਇਹ ਆਪਾਂ ਸਾਰੇ ਇਕੱਠੇ ਹੋ ਕੇ ਰੋਕਣਾ ਵਾ। ਨਸ਼ੇ ਦਾ ਕੰਮ ਵੀ ਰੋਕਣਾ, ਜਿਹੜੇ ਕੋਈ ਕੁਛ ਗੁੰਡਾਗਰਦੀ ਕਰਨ ਵਾਲੇ ਉਹ ਵੀ ਰੋਕਣੇ ਆ।
ਗੇੜਾ ਜ਼ਰੂਰ ਪਾਈ ਪੁਲਿਸ ਵਾਲਾ ਦਾ।
ਬਿਲਕੁਲ ਬਿਲਕੁਲ, ਤੁਹਾਡੇ ਨਾਲ ਖੜੇ ਆ। ਸੜਕ ਹੁਣ ਤਿਆਰ ਕਰਨ ਲੱਗੇ ਆ। ਇੱਥੇ ਹਰ ਸਮੇਂ ਮਿਲ ਕੇ ਇੱਥੋਂ ਮਤਲਬ ਕਿ ਜਿਹੜੀ ਆਵਾਜਾਈ ਚਾਲੂ ਹੋ ਜੂਗੀ। ਆ ਪੁਲ ਬਣ ਗਿਆ ਤੇ ਉਦੋਂ ਬਾਅਦ ਸੜਕ ਵੀ ਤਿਆਰ ਹੋਣ ਲੱਗੀ ਆ, ਤੇ ਉਹਦੇ ਨਾਲ ਨਾਲੇ ਤਾਂ ਤੁਹਾਨੂੰ ਵੀ ਆਉਣਾ ਜਾਣਾ ਸੌਖਾ ਹੋਊਗਾ ਤੇ ਨਾਲੇ ਜਿਹੜਾ ਪ੍ਰਸ਼ਾਸਨ ਜਾਂ ਮਤਲਬ ਕਿ ਪੁਲਿਸ ਵਾਲੇ ਆਰਾਮ ਆਰਾਮ ਨਾਲ ਆ ਸਕਣਗੇ। ਜਿਹੜੀ ਇਸ ਤਰ੍ਹਾਂ ਦੀ ਗੁੰਡਾਗਰਦੀ ਉਹ ਬੰਦ ਹੋਊਗੀ। ਪਰ ਮੈਂ ਫੇਰ ਤੁਹਾਨੂੰ ਦੱਸਣਾ ਚਾਹੁੰਦਾ, ਕੁਝ ਲੋਕ ਨਸ਼ਾ ਵੇਚਦੇ ਨੇ, ਕੁਝ ਲੋਕ ਗੁੰਡਾਗਰਦੀ ਕਰਦੇ ਨੇ, ਪਰ ਬਦਨਾਮ ਸਾਰੇ ਝੁੱਗੀਆਂ ਵਾਲੇ ਹੁੰਦੇ ਨੇ। ਹੁੰਦੇ ਆ ਕਿ ਨਹੀਂ ਹੁੰਦੇ? ਸਾਰੇ ਤੁਸੀਂ ਲਪੇਟ ਚ ਆ ਜਾਂਦੇ ਹੋ। ਇਸ ਕਰਕੇ ਤੁਸੀਂ ਸਾਰੇ ਨੌਜਵਾਨ ਕੇ ਵਧੀਆ ਨੌਜਵਾਨ ਹੋ, ਪੜ੍ਹੇ ਲਿਖੇ ਹੋ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਸਾਰੇ ਮਿਹਨਤ ਕਰਨ ਵਾਲੇ ਹੋ ਤੇ ਤੁਹਾਡੇ ਸਾਥ ਦੀ ਲੋੜ ਆ। ਤੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਆ, ਫੋਨ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੈਗੇ ਨੇ, ਉਸ ਟਾਈਮ ਫੋਨ ਕਰੋ, ਚਾਹੇ ਦਿਨੇ ਚਾਹੇ ਰਾਤ ਨੂੰ, ਤੇ ਸਾਥ ਦਿਓ ਤਾਂ ਕਿ ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚੋਂ ਆਪਾਂ ਬਿਲਕੁਲ ਨਸ਼ਾ ਆਪਣੇ ਲੁਧਿਆਣੇ ਵਿੱਚੋਂ ਖਤਮ ਕਰਨਾ ਵਾ। ਔਰ ਉਹਨਾਂ ਨੂੰ ਮੈਂ ਚੇਤਾਵਨੀ ਵੀ ਦੇਣੀ ਚਾਹੁੰਦਾ, ਕੋਈ ਨਾ ਕੋਈ ਇੱਥੇ ਲਾਜ਼ਮੀ ਖੜਾ ਹੋਊਗਾ ਉਹਨਾਂ ਵਿੱਚੋਂ ਵੀ, ਉਹਨਾਂ ਦਾ ਕੋਈ ਕੋਈ ਸ਼ਾਗਿਰਦ ਖੜਾ ਹੋਊਗਾ, ਉਹਨਾਂ ਦਾ ਕੋਈ ਬੈਨੀਫੀਸ਼ੀਅਲ ਖੜਾ ਹੋਊਗਾ, ਉਹਨਾਂ ਨੂੰ ਵੀ ਚੇਤਾਵਨੀ ਦੇਣੀ ਚਾਹੁੰਦਾ ਤੇ ਜਾਂ ਤਾਂ ਇੱਥੇ ਨਸ਼ਾ ਬੰਦ ਕਰ ਦਿਓ ਤੇ ਜਾਂ ਇੱਥੋਂ ਦਫਾ ਹੋ ਜਾਓ, ਤੇ ਨਹੀਂ ਤਾਂ ਛਿੱਤਰ ਵੀ ਪੈਣਗੇ ਤੇ ਜੇਲ੍ਹ ਵੀ ਜਾਣਾ ਪਊਗਾ ਤੇ ਔਰ ਮਕਾਨ ਵੀ ਢਹਿਣਗੇ ਔਰ ਕੋਈ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਆਪਣੇ ਬੱਚਿਆਂ ਦੀ ਖਾਤਰ।
ਬਾਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਟੋਲਾ ਬਾਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਮੈਂ ਮੈਂ ਮਾਤਾ ਜੀ ਇਸੇ ਕਰਕੇ ਕਹਿਣਾ, ਜਿਹੜੇ ਬਾਹਰ ਵਾਲੇ ਲੋਕ ਨੇ, ਉਹ ਕੁਝ ਲੋਕ ਨੇ ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਬਦਨਾਮ ਕਰ ਰਹੇ ਨੇ, ਤੇ ਉਹ ਕੁਝ ਲੋਕ ਗੁੰਡਾਗਰਦੀ ਕਰਦੇ ਨੇ, ਕੁਝ ਲੋਕ ਨਸ਼ਾ ਵੇਚਦੇ ਨੇ, ਪਰ ਬਦਨਾਮ ਤੁਸੀਂ ਸਾਰੇ ਹੋ ਰਹੇ ਹੋ। ਇਸ ਕਰਕੇ ਤੁਸੀਂ ਸਾਥ ਦਿਓਗੇ, ਉਹ ਜਿਹੜੇ ਮਿਲ ਕੇ ਕੁਝ ਲੋਕ ਨੇ ਤੇ ਉਹਨਾਂ ਨੂੰ ਛਿੱਤਰ ਵੀ ਫੇਰਿਆ ਜਾਊਗਾ ਤੇ ਉਹਨਾਂ ਨੂੰ ਇੱਥੋਂ ਭਜਾਇਆ ਵੀ ਜਾਊਗਾ ਤੇ ਜੇਲ੍ਹ ਵੀ ਭੇਜਿਆ ਜਾਊਗਾ ਤੇ ਉਹਨਾਂ ਦੇ ਮਕਾਨ ਵੀ ਢਾਏ ਜਾਣਗੇ ਉਹਨਾਂ ਦੇ, ਕੋਈ ਨਹੀਂ ਬਖਸ਼ਿਆ ਜਾਊਗਾ।
ਕਹਿੰਦਾ ਕੈਮਰੇ ਲਵਾ ਦਿਓ, ਇਹ ਕਿੱਥੇ ਕੁ ਜਗ੍ਹਾ ਤੇ ਅੱਗੇ ਬਾਹਰ ਕੈਮਰੇ ਲਵਾ ਦਿਓ।
ਬਿਲਕੁਲ।
ਇੱਕ ਦੋ ਲਾਈਟਾਂ ਲਵਾ ਦਿਓ ਬਸ।
ਲਾਈਟਾਂ ਇੱਕ ਲਵਾ ਦਿਓ ਬਾਹਰ।
ਲਾਈਟਾਂ ਸਾਰੀਆਂ ਹੀ ਲਾਉਣ ਲੱਗੇ ਤੁਹਾਡੇ ਸਿਰੇ ਤੋਂ ਸਿਰ ਤੱਕ ਲਾਈਟਾਂ ਵੀ ਲੱਗਣ ਲੱਗੀਆਂ, ਸੜਕ ਵੀ ਬਣ ਜਾਣੀ ਹੈ ਜਲਦੀ। ਔਰ ਜਿਹੜੇ ਕੈਮਰੇ ਆ, ਕੈਮਰੇ ਬਿਲਕੁਲ ਲਵਾ ਦਿੰਦੇ ਆ, ਕੈਮਰੇ ਦਾ ਫਾਇਦਾ ਹੋਊਗਾ। ਕੈਮਰੇ ਆਪਾਂ ਹਲਕਾ ਪੂਰਬੀ ਸਾਰੇ ਹੀ ਲਵਾਉਣ ਲੱਗੇ ਆ, ਹਰ ਥਾਂ ਤੇ ਕੋਈ ਥਾਂ ਨਹੀਂ ਛੱਡਣ ਲੱਗੇ।
ਟੋਲਾ ਬਾਜੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਦਲਜੀਤ ਸਿੰਘ ਗਰੇਵਾਲ ਭੁੱਲ ਜਿੰਦਾਬਾਦ।
ਤਿਆਰ ਹੋ ਤੁਸੀਂ ਸਾਰੇ?
ਹਾਂਜੀ, ਹਾਂਜੀ।
ਤਿਆਰ ਹੋ ਸਾਰੇ? ਮੇਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਕਰਦਾ, ਡਰਨਾ ਨਹੀਂ ਕਿਸੇ ਤੋਂ ਵੀ। ਜਿਹੜਾ ਕੋਈ ਗੁੰਡਾ ਉਹਦੇ ਬਾਰੇ ਜ਼ਰੂਰ ਦੱਸਣਾ, ਜਿਹੜਾ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਜ਼ਰੂਰ ਦੱਸਣਾ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਔਰ ਸਾਡੇ ਤੁਹਾਡੇ ਨਾਲ ਅਸੀਂ, ਮੈਂ ਖੜਾ ਵਾਂ, ਸਾਰੇ ਕੌਂਸਲਰ ਖੜੇ ਨੇ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਖੜੇ ਨੇ, ਪੁਲਿਸ ਸਾਡੇ ਨਾਲ ਅਫਸਰ ਖੜੇ ਨੇ। ਕਿਸੇ ਤੋਂ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਆਪਾਂ ਇਹਨਾਂ ਨੂੰ ਖਤਮ ਕਰਨਾ ਹੈ, ਜਿਹੜੀ ਗੰਦਗੀ ਖਤਮ ਕਰਨੀ ਆ, ਇਹ ਕੋਹੜ ਖਤਮ ਕਰਨਾ। ਤੇ ਬਹੁਤ ਬਹੁਤ ਤੁਹਾਡਾ ਫੇਰ ਧੰਨਵਾਦ। ਔਰ ਬੇਨਤੀ ਕਰਦਾ ਮੈਂ ਸੂਦ ਸਾਹਿਬ ਕੁਝ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਚਾਹੁੰਦੇ ਨੇ, ਇਹ ਵੀ ਸਾਨੂੰ ਦੁਬਾਰਾ ਜੋ ਗੱਲ ਕਰਨਗੇ।
ਕਰਤੇ ਕਰਤੇ ਕਰ।